ਜਿਹੜੀ ਕਾਹਲੀ ਕਰ ਰਹੇ ਹੋ ਬਈ ਘਰ ਬਿਨਾ ਸਰਨਾ ਨਹੀਂ, ਸੋਡੇ ਘਰ ਤਾਂ ਉਜਾੜਨ ਲੱਗੀ ਆ ਸਰਕਾਰ। ਜਿਹੜੇ ਘਰਾਂ ਨੂੰ ਜਾ ਰਹੇ ਹੋ ਨਾ, ਘਰ ਉਜਾੜ ਰਹੀ ਹੈ। ਜਿਹੜੇ ਖੇਤਾਂ ਦਾ ਸੰਸਾ ਕਰਦੇ ਹੋ, ਸੋਡੇ ਖੇਤ ਖੋਹ ਰਹੀ ਹੈ। ਜਿਹੜੇ ਰਹਿਣ ਬਹਿਣ ਦੀਆਂ ਗੱਲਾਂ ਕਰਦੇ ਹੋ, ਸੋਡੇ ਵਾਸਤੇ ਸਹੂਲਤਾਂ ਨਹੀਂ ਰਹਿਣੀਆਂ। ਨਿਗਾਹ ਮਾਰਿਓ ਥੋੜ੍ਹੀ ਜਿਹੀ ਮਜ਼ਦੂਰਾਂ ਕੰਨੀ। ਜਦੋਂ ਤੁਸੀਂ ਧਰਨਿਆਂ ਤੇ ਬੈਠਦੇ ਹੋ, ਰੋਡਾਂ ਤੇ ਬੈਠਦੇ ਹੋ, ਮਜ਼ਦੂਰਾਂ ਕੰਨੀ ਨਿਗਾਹ ਮਾਰ ਲਿਓ ਕਿ ਜੀ ਮਜ਼ਦੂਰ ਦਾ ਵੀ ਕਰਦਾ ਹੈ ਕਿ ਮੈਂ ਵੀ ਰੋਡ ਜਾਮ ਕਰਾਂ, ਮੈਂ ਵੀ ਘਿਰਾਓ ਕਿਸੇ ਅਧਿਕਾਰੀ ਦਾ ਕਰਾਂ, ਪਰ ਉਹਦੀ ਮਜਬੂਰੀ, ਉਹਦਾ ਆਥਣੇ ਚੁੱਲ੍ਹਾ ਦਿਸਣ ਲੱਗ ਜਾਂਦਾ ਹੈ। ਜੇ 2 ਦਿਨ ਮੈਂ ਮੋਰਚੇ 'ਚ ਚਲਿਆ ਗਿਆ, ਮੇਰਾ ਚੁੱਲ੍ਹਾ ਨਹੀਂ ਚੱਲਣਾ। ਉਹਨੂੰ ਪਤਾ ਹੈ ਕਿ ਮੈਂ ਆਟਾ ਲੈ ਕੇ ਰੋਟੀ ਪਕਾਉਣੀ ਹੈ, ਉਹਨੂੰ ਪਤਾ ਮੈਂ ਦੁੱਧ ਲੈਣਾ ਹੈ, ਉਹਨੂੰ ਪਤਾ ਗੈਸ ਭਰਾਉਣਾ ਹੈ, ਉਹਨੂੰ ਪਤਾ ਬੱਚੇ ਤੋਰਨੇ ਹੈ। ਐਸ ਗੱਲਾਂ ਤੋਂ ਤੁਸੀਂ ਸੌਖੇ ਹੋ ਹਜੇ ਥੋੜ੍ਹੇ ਜਿਹੇ। ਸੋਨੂੰ ਪਤਾ ਕਿ ਸਾਡੇ 6 ਮਹੀਨਿਆਂ ਦੀ ਢੋਲੇ 'ਚ ਕਣਕ ਪਈ ਆ ਢੋਲ 'ਚ, ਇਸੇ ਕਰਕੇ ਭੱਜ ਰਹੇ ਹੋ ਕਿ ਢੋਲ 'ਚ ਕਣਕ ਪਈ ਐ, ਕੋਈ ਲੋੜ ਨਹੀਂ, ਮੈਨੂੰ ਨਹੀਂ ਲੋੜ ਕਿਸੇ ਦੀ। ਵਿਉਂਤ ਬਣ ਰਹੀ ਹੈ ਸਰਕਾਰਾਂ ਦੀ। ਭਾਰਤਮਾਲਾ ਕਿਹਨੇ ਮੰਗੀ ਹੈ? ਕਿਸੇ ਵੀ ਪੰਚਾਇਤ ਨੇ, ਕਿਸੇ ਸਰਕਾਰ ਨੇ ਨਹੀਂ ਮੰਗੀ, ਸੋਡੇ ਤੇ ਥੋਪੀ ਜਾ ਰਹੀ ਹੈ। ਲੋੜ ਆ ਉਹਨਾਂ ਨੂੰ ਕਿ ਸੋਡੀਆਂ ਜ਼ਮੀਨਾਂ ਤੇ ਫਾਰਮ ਬਣਾਇਆ ਜਾਵੇ। ਤੁਸੀਂ ਬੈਠੇ ਹੋ ਵੀ ਕੋਈ ਗੱਲ ਨਹੀਂ, ਮੇਰਾ ਤਾਂ ਸਰ ਜੂਗਾ ਹਜੇ। ਤਾਂ ਸੋਨੂੰ ਬੜੇ ਢੰਗ ਤਰੀਕੇ ਦੇ ਨਾਲ ਫਲੈਟਾਂ 'ਚ ਲੈ ਕੇ ਜਾਣਾ, ਮਜ਼ਦੂਰ ਬਣਾਉਣਾ, ਸੋਥੋਂ ਕੰਮ ਕਰਾਉਣਾ ਸਸਤੀ ਲੇਬਰ ਦੇ ਲਈ। ਤੇ ਸਾਡੀ ਕਿਸਾਨੀ ਦੇ ਅਜੇ ਯਾਦ ਨਹੀਂ, ਉਹ ਮੰਡੀ ਜਿੱਦੇ ਰਿਫਾਈਨਰੀ ਲੱਗ ਰਹੀ ਸੀ ਰਾਮੇ ਮੰਡੀ ਦੇ ਵਿੱਚ, 27 ਪਿੰਡਾਂ ਦੀ ਜ਼ਮੀਨ ਕਵਰ ਕਰਨੀ ਸੀ। ਮੇਰੇ ਉਹ ਬਜ਼ੁਰਗ ਯਾਦ ਰਹਿੰਦਾ ਹੈ। ਤੇ ਜਦੋਂ ਗਹਿਰੀ ਭਾਗੀ ਦੇ ਵਿੱਚ ਮੈਂ ਬੋਲ ਰਿਹਾ, ਕਹਿੰਦਾ ਗੱਪ ਮਾਰ ਰਹੇ ਹੋ, 27 ਪਿੰਡਾਂ ਦੀ ਕੋਈ ਜ਼ਮੀਨ ਲੈ ਲੂ, ਕਿਹਦੇ ਕੋਲੇ ਇੰਨਾ ਪੈਸਾ ਹੈ? ਤਾਂ ਮਾਰਿਓ ਨਿਗਾਹ ਅੱਜ ਕਿਹੜੀ ਸਰਕਾਰ ਦਾ ਰੋਡ ਹੈ? ਸਾਰੇ ਪ੍ਰਾਈਵੇਟਾਂ ਦੇ ਰੋਡ ਹੈ। ਕਿੱਧਰ ਗਈ ਸਰਕਾਰਾਂ ਦੀ ਪ੍ਰਾਪਰਟੀ? ਅੱਜ ਸਾਰੇ ਪੰਜਾਬ ਨਹੀਂ, ਪੂਰੇ ਦੇਸ਼ ਨੂੰ ਲੈ ਰਹੇ ਨੇ। ਏਅਰਪੋਰਟਾਂ ਵਿਕੀਆਂ, ਰੇਲਵੇ ਵਿਕੀ, ਬਿਜਲੀ ਘਰ ਵਿਕਿਆ, ਕੋਈ ਅਦਾਰਾ ਹੈ? ਅੱਜ ਪੈਸਾ ਕਿਹਦੇ ਕੋਲੇ ਹੈ? ਸਿਰਫ ਕੱਲੇ ਅਡਾਨੀ ਅੰਬਾਨੀ ਕਹਿੰਦੇ ਆ, ਉਦੋਂ ਟਾਟਾ ਬਿਰਲੇ ਵਰਗੇ ਬਹੁਤ ਬੈਠੇ ਨੇ। ਭਰਾਵੋ, ਐਵੇਂ ਨਾ ਸਮਝੋ ਸੋਡੀ ਜ਼ਮੀਨ ਦੀ ਕਦਰ ਉਹਨਾਂ ਨੂੰ ਪਤਾ ਕਿ ਕਰੋਨਾ ਦੇ ਸਮੇਂ ਦੇ ਵਿੱਚ ਸਾਰੀਆਂ ਫੈਕਟਰੀਆਂ ਨੂੰ ਜਿੰਦੇ ਲੱਗ ਗਏ ਸੀ। ਇੱਕ ਸੋਡੀ ਫੈਕਟਰੀ ਹੈ ਜਿਹੜੀ ਚੱਲਦੀ ਰਹੀ ਹੈ, ਤੁਸੀਂ ਲੰਗਰ ਲਾਉਂਦੇ ਰਹੇ ਹੋ। ਤਾਂ ਐਡਾ ਕਮਲਾ ਮੂਰਖ ਨਹੀਂ ਵਪਾਰੀ ਕਿ ਸੋਨੂੰ ਲੇਬਰ ਦੇ ਕੰਮ ਕਰਾਉਣ ਲਈ ਪਹਿਲਾਂ ਜ਼ਮੀਨ ਲਿੱਤੀ ਜਾਵੇ। ਤਾਂ ਭਰਾਵੋ, ਰਸਤਾ ਸਾਫ਼ ਹੁੰਦਾ ਜਾ ਰਿਹਾ ਹੈ। ਕੋਈ ਗੱਲ ਨਹੀਂ, ਸਾਲ, 2 ਸਾਲ, 4 ਸਾਲ ਆਰਾਮ ਕਰੋ। ਬਹੁਤੇ ਜਦੋਂ ਸਾਡੇ ਪਿੰਡ ਕਮੇਟੀਆਂ ਜਾਂਦੀਆਂ, ਕੋਈ ਕਹਿੰਦਾ ਬੈਠਾ ਨਹੀਂ ਜਾਂਦਾ ਮੈਥੋਂ, ਕੋਈ ਕਹਿੰਦਾ ਤੁਰਿਆ ਨਹੀਂ ਜਾਂਦਾ। ਮਾਰਿਓ ਪਰਿਵਾਰਾਂ ਕੰਨੀ ਨਿਗਾਹ, ਇੱਕ ਕਿੱਲੇ ਵਾਲਾ ਵੀ ਕਿਸਾਨ ਪਿੰਡ ਦੇ ਵਿੱਚ ਝੋਨਾ ਨਹੀਂ ਲਾਉਂਦਾ, ਇੱਕ ਕਿੱਲੇ ਵਾਲਾ ਵੀ। ਪੰਜ ਜੀਆਂ ਦਾ ਪਰਿਵਾਰ ਹੁੰਦਾ ਹੈ ਤੇ ਪੰਜ ਜੀਆਂ ਦਾ ਪਰਿਵਾਰ ਮਜ਼ਦੂਰ ਦਾ ਵੀ ਹੁੰਦਾ ਹੈ, ਤੇ ਮਜ਼ਦੂਰ ਜਾਂਦਾ ਤੁਹਾਡੇ ਖੇਤ 'ਚ ਝੋਨਾ ਲਾਉਣ ਵਾਸਤੇ। ਤਾਂ ਉਹਨੂੰ ਜੇ ਪੁੱਛਿਆ ਜਾਵੇ ਬਈ ਤੇਰੇ ਪਰਿਵਾਰ ਜਿੱਡਾ ਕਿਸਾਨ ਦਾ ਪਰਿਵਾਰ ਹੈ, ਇਹ ਕਿਉਂ ਨਹੀਂ ਲਾਉਂਦਾ? ਕਿਸਾਨ ਕਹਿੰਦਾ ਮੈਂ ਤਾਂ ਕਿਸਾਨ ਹਾਂ, ਮੇਰਾ ਤਾਂ ਸਰਦਾ ਹੈ ਹਜੇ। ਪਰ ਜੇ ਮਜ਼ਦੂਰ ਨੂੰ ਪੁੱਛਿਆ ਜਾਵੇ, ਕਹਿੰਦਾ ਸਰਦਾ ਨਹੀਂ, ਮੈਨੂੰ ਲਾਉਣਾ ਪੈਂਦਾ। ਭਰਾਵੋ, ਉਹਦੀ ਬੱਚੀ ਵੀ ਲਾਉਂਦੀ ਆ, ਉਹਦੀ ਧੀ ਵੀ ਲਾਉਂਦੀ ਆ, ਉਹਦੀ ਬੇਟਾ ਵੀ ਲਾਉਂਦਾ। ਧਿਆਨ ਮਾਰ ਲਿਓ, ਕੱਲੀ ਲੜਾਈ ਕਿਸੇ ਦੀ ਨਹੀਂ, ਲੜਾਈ ਆਪਣੀ ਹੈ। ਡੱਲੇਵਾਲ ਸਾਹਿਬ ਐਵੇਂ ਨਹੀਂ ਮਰਨ ਵਰਤੇ ਬੈਠੇ, ਬੜੀ ਖੋਜ ਕਰਕੇ ਦਿਮਾਗ ਦੇ ਵਿੱਚ ਤਸਵੀਰ ਹੈ ਕਿ ਆ ਸਾਡੇ ਕਿਸਾਨਾਂ ਕੋਲੇ ਆਉਣ ਵਾਲੇ ਸਮੇਂ 'ਚ ਜ਼ਮੀਨ ਨਹੀਂ ਰਹਿਣੀ, ਜਾ ਰਹੀ ਹੈ। ਤਾਂ ਅਸੀਂ ਐਵੇਂ ਉਹ ਸਾਰੀਆਂ ਐਮਐਸਪੀ ਗਰੰਟੀ ਕਾਨੂੰਨ ਤੇ ਕੀ ਮੰਗਦੇ ਹਾਂ ਅਸੀਂ? ਬਹੁਤ ਭੁਲੇਖਾ ਹੈ ਬਈ ਇੰਨਾ ਬਜਟ ਚਾਹੀਦਾ, ਇੰਨਾ ਪੈਸਾ ਚਾਹੀਦਾ। ਪਹਿਲੀ ਗੱਲ ਤਾਂ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਸਾਡੇ ਆਗੂ ਬੈਠੇ ਆ, ਅਸੀਂ ਸਹਿਮਤ ਹੀ ਨਹੀਂ ਉਸ ਨਾਲ ਕਿ ਘੱਟੋ ਘੱਟ ਸਮਰਥਨ ਮੁੱਲ 'ਚ ਜਿਹੜੀ ਸਰਕਾਰ ਵਾਧਾ ਕਰਦੀ ਹੈ, ਅਸੀਂ ਤਾਂ ਰੱਦ ਕਰਦੇ ਹਾਂ। ਅਸੀਂ ਉਹ ਭਾਵਾਂ ਨੂੰ ਰੱਦ ਕਰਦੇ ਹਾਂ। ਸਾਡੀ ਮੰਗ ਸੀ ਕੀਮਤ ਸੂਚਾਂਕ ਮੁਤਾਬਕ ਉਹਨਾਂ ਦੀ ਬਣਾਈ ਸਵਾਮੀਨਾਥਨ ਦੀ ਰਿਪੋਰਟ। ਅਸੀਂ ਤਾਂ ਕਹਿੰਦੇ ਜੇ ਭਾਅ ਦੇਣਾ ਉਹਨਾਂ ਮੁਤਾਬਕ ਦਿਓ। ਭਰਾਵੋ, ਉਹਨਾਂ ਮੁਤਾਬਕ ਵੀ ਘੱਟੋ ਘੱਟ ਸਮਰਥਨ ਮੁੱਲ 'ਚ ਕੀਤਾ ਵਾਧਾ। ਅਸੀਂ ਕਹਿੰਦੇ ਇੰਨੇ ਤੇ ਤਾਂ ਫਸਲ ਚੱਕ ਲਓ ਸਾਡੀ। ਅਸੀਂ ਮੰਗਦੇ ਕੀ ਆ? ਉਹਨਾਂ ਦਾ ਐਲਾਨਿਆ ਹੋਇਆ ਭਾਅ ਆ। ਤੁਸੀਂ 5 ਕਿਲੋ, 10 ਕਿਲੋ ਝੋਨੇ ਦੀ ਕਾਟ ਕਟਾ ਕੇ ਆਏ ਹੋ। ਜੇ ਐਮਐਸਪੀ ਗਰੰਟੀ ਕਾਨੂੰਨ ਬਣਿਆ ਹੁੰਦਾ, ਅੱਜ ਰਾਜ ਸੈਲਰ ਵਾਲਿਆਂ ਦਾ ਚੱਲਿਆ, ਨਾ ਆਮ ਆਦਮੀ ਪਾਰਟੀ ਸਰਕਾਰ ਚੱਲੀ ਹੈ, ਨਾ ਕਾਂਗਰਸ ਦੀ ਚੱਲੀ ਹੈ, ਨਾ ਬੀਜੇਪੀ ਦੀ ਚੱਲੀ ਹੈ। ਉਹਨਾਂ ਸੈਲਰ ਮਾਲਕਾਂ ਦੇ ਰਾਜ ਚੱਲੇ ਨੇ। ਜੇ ਕਾਨੂੰਨ ਬਣਿਆ ਹੁੰਦਾ, ਉਹਨਾਂ ਨੂੰ ਨੱਥ ਪਾਈ ਹੁੰਦੀ, ਅਸੀਂ ਉਹਨਾਂ ਨੂੰ ਕਟਹਿਰੇ 'ਚ ਖੜਾਉਂਦੇ। ਤਾਂ ਭਰਾਵੋ, ਉਹਨਾਂ ਦੀ ਦਿੱਤੀ ਹੋਈ ਗੱਲ ਤੇ ਵੀ ਪੂਰਾ ਨਹੀਂ ਉਤਰਦੇ, ਇਹ ਮੰਗ ਰਹੇ ਹਾਂ। ਤਾਂ ਇਸ ਲਈ ਬੇਨਤੀ ਹੈ, ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਕਿ ਭਰਾਵੋ, ਜਿਹੜੇ ਮੋਰਚੇ ਚੱਲ ਰਹੇ ਆ, ਮੋਰਚੇ ਜਿੱਤਣ ਲਈ ਬਹੁਤ ਕੁਝ ਕਰਨਾ ਪੈਣਾ ਹੈ। ਮੀਟਿੰਗਾਂ ਦੇ ਸਹਾਰੇ, ਮੀਟਿੰਗਾਂ ਚੋਂ ਛੇਤੀ ਨਿਕਲਣ ਵਾਲਾ ਕੁਛ ਨਹੀਂ। ਤੁਸੀਂ ਧਿਆਨ ਮਾਰਨਾ ਪੈਣਾ ਸ਼ੰਭੂ, ਖਨੌਰੀ, ਰਤਨਪੁਰੇ ਕੰਨੀ ਨੂੰ ਕਿ ਜਿਹੜੀਆਂ ਸਾਡੀਆਂ ਟਰਾਲੀਆਂ ਘਰ ਬਣਾਏ ਨੇ, ਆਹ ਤੁਹਾਡੇ ਕੋਲੇ ਸਮਾਂ 2 ਮਹੀਨੇ, ਟਾਈਮ ਕੱਢ ਕੇ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਆ, ਖਨੌਰੀ ਮੋਰਚਿਆਂ 'ਚ ਆ ਜਾਓ, ਸ਼ੰਭੂ ਆ ਜਾਓ, ਰਤਨਪੁਰੇ ਆ ਜਾਓ। ਜੇ ਮੋਰਚਾ ਜਿੱਤਣਾ, ਕਿਸੇ ਆਗੂ ਕੋਲੇ ਐਡੀ ਵੱਡੀ ਤਾਕਤ ਹੁੰਦੀ ਤਾਂ ਸੋਨੂੰ ਤਕਲੀਫ ਨਹੀਂ ਦਿੰਦੇ ਸੀ। ਸਾਰੀ ਤਾਕਤ ਆਪਣੇ ਲੋਕਾਂ 'ਚ ਹੈ, ਲੋਕਾਂ ਕੋਲੇ ਹੈ ਤੇ ਸਰਕਾਰ ਦੀਆਂ ਮਜਬੂਰੀਆਂ ਨੇ, ਉਹਨਾਂ ਮਜਬੂਰੀਆਂ ਨੂੰ ਭਾਫਦੇ ਹੋਏ ਘਰਾਂ 'ਚੋਂ ਸੜਕਾਂ ਤੇ ਤੁਰ ਪਈਏ ਤਾਂ ਉਹ ਦਿਨ ਦੂਰ ਨਹੀਂ, ਮੀਟਿੰਗਾਂ ਚੱਲਦੀਆਂ ਰਹਿਣਗੀਆਂ। ਤਾਂ ਵਾਕਿਆ ਜਿਵੇਂ ਸੁਰਜੀਤ ਫੂਲ ਨੇ ਕਿਹਾ ਗੱਲ, ਕੱਲ੍ਹ ਵੀ ਜਦੋਂ ਸਾਨੂੰ ਲੈਟਰ ਮਿਲਿਆ, ਉਹ ਅਧਿਕਾਰੀ ਨੇ ਫੋਨ ਕੀਤਾ ਸਾਨੂੰ ਵੀ ਤੁਹਾਨੂੰ ਲੈਟਰ ਮਿਲ ਗਿਆ। ਅਸੀਂ ਆਖਿਆ, ਅਸੀਂ ਤਾਂ ਤਿੰਨ ਮੰਗ ਕੀਤੀ ਸੀ, ਸੋਤੋਂ ਅਪੀਲ ਕੀਤੀ ਸੀ ਕਿ ਦਿੱਲੀ ਤੋਂ ਡਰ ਲੱਗਦਾ। ਹੱਸੇ, ਕਹਿੰਦੇ ਵੀ ਅਸੀਂ ਕੀ ਕਹੀਏ, ਸਰਕਾਰ ਦੀ ਨਿਗਾਹ ਕਿ ਇਹਨਾਂ ਨੂੰ ਇੱਥੋਂ ਤੱਕ ਹੀ ਰੱਖਿਆ ਜਾਵੇ। ਤਾਂ ਭਰਾਵੋ, ਜੇ ਦੁਸ਼ਮਣ ਇਹ ਸੋਚਦਾ ਹੈ ਕਿ ਇਹਨਾਂ ਨੂੰ ਦਿੱਲੀ 'ਚ ਨਾ ਆਉਣ ਦਿੱਤਾ ਜਾਵੇ, ਪਰ ਦਿੱਲੀ 'ਚ ਵਾੜਨ ਵਾਲੇ ਤੁਸੀਂ ਹੋ। ਮਾਰੋ ਹੰਭਲਾ, ਪਿੰਡਾਂ ਦੇ ਵਿੱਚ ਇਕੱਠ ਕਰਕੇ ਤੋਰੋ ਟਰਾਲੀਆਂ, ਦਿੱਲੀ ਵੀ ਵਗ ਜਾਂਗੇ, ਦਿੱਲੀ ਵੀ ਮੀਟਿੰਗ ਲੈ ਲਾਂਗੇ। ਜੇ ਐਂ ਉੱਠ ਕੇ ਜਾਣ ਲੱਗੇ, ਮੀਟਿੰਗ ਚੰਡੀਗੜ੍ਹ ਵੀ ਨਹੀਂ ਹੋਣੀ। ਤਾਂ ਇਹ ਛੇਤੀ ਨਹੀਂ ਨਿਬੜਨ ਵਾਲਾ। ਤਾਂ ਮੀਟਿੰਗ 'ਚੋਂ ਜਵਾਬ ਵੀ ਆ ਜਾਂਦਾ ਹੁੰਦਾ ਹੈ। ਆਹ ਇੰਟੈਲੀਜੈਂਸੀ ਦੀਆਂ ਸਾਰੇ ਮੋਰਚਿਆਂ 'ਚੋਂ ਰਿਪੋਰਟਾਂ ਜਾਂਦੀਆਂ ਨੇ ਕਿ ਕਿੰਨੇ ਕੁ ਕਿਸਾਨ ਸੀਰੀਅਸ ਨੇ ਇਸ ਮੰਗਾਂ ਲਈ। ਤਾਂ ਸੋਨੂੰ ਧਿਆਨ, ਸੋਨੂੰ ਚਰਚਾ ਇਹੀ ਕਰਨੀ ਪੈਣੀ ਹੈ। ਜੇ ਤੁਸੀਂ ਚਰਚਾ ਬੈਠੇ ਇਹੀ ਕਰੀ ਗਏ ਵੀ ਚੱਲੋ ਕਿਤੇ ਸਾਡੀ ਬੱਸ ਨਾ ਲੰਘ ਜੇ, ਫੇਰ ਨਹੀਂ ਐਮਐਸਪੀ ਮਿਲਣੀ। ਤਾਂ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਜਿੰਨੇ ਵੀ ਸਾਡੇ ਨੌਜਵਾਨ, ਵੱਖ-ਵੱਖ ਭਰਾਤਰੀ ਜਥੇਬੰਦੀਆਂ ਦੇ ਆਗੂ, ਪੰਚਾਇਤਾਂ ਦੇ, ਕਲੱਬਾਂ ਦੇ ਤੇ ਖਾਸ ਕਰਕੇ ਇਸ ਨਗਰ ਦਾ ਕਿ ਸਾਰੀ ਸਾਡੀ ਪੰਚਾਇਤ ਨਵੀਂ ਪੁਰਾਣੀ, ਕਲੱਬ ਦਾ, ਕਿ ਜਿਹੜੇ ਇਸ ਪਰਿਵਾਰ ਨੂੰ ਤੁਸੀਂ